मैं अकेला ही चला था, काफ़िला बढ़ता गया। ਜਦੋਂ Nari Chetna welfare Society ਦੀ ਸਥਾਪਨਾ ਹੋਈ ਤਾਂ ਸਾਡੀਆਂ ਇਹ ਤਿੰਨ ਸ਼ਖਸੀਅਤਾਂ, ਜਿਨ੍ਹਾਂ ਵਿੱਚ ਕੁਸਮ ਸ਼ਰਮਾ, ਰਮਨ ਸ਼ਰਮਾ ਤੇ ਪ੍ਰੋਫੈਸਰ ਮਧੂ ਸੇਠੀ ਸ਼ਾਮਲ ਨੇ, ਜਦੋਂ ਆਪਣੇ ਰਿਟਾਇਰਮੈਂਟ ਦੇ ਜੀਵਨ ਦੀ ਸ਼ੁਰੂਆਤ ਕੀਤੀ, ਜੀਵਨ ਦੀ ਦੂਜੀ ਪਾਰੀ ਦੀ ਸ਼ੁਰੂਆਤ ਕਰਨ ਲੱਗੇ, ਤਾਂ ਇਹਨਾਂ ਨੂੰ ਮਹਿਸੂਸ ਹੋਇਆ ਕਿ ਹੁਣ ਆਪਣੇ ਇਸ ਸਮੇਂ ਨੂੰ ਸਮਾਜ ਦੇ ਕਿਸੇ ਚੰਗੇ ਲੇਖੇ ਲਾਉਣਾ ਚਾਹੀਦਾ ਹੈ। ਤਾਂ ਇਹਨਾਂ ਨੇ ਇੱਕ ਅਜਿਹੀ ਸੰਸਥਾ ਦਾ ਆਰੰਭ ਕਰਨ ਬਾਰੇ ਸੋਚਿਆ, ਜਿਹੜੀ ਸੰਸਥਾ ਜਿੱਥੇ ਆਪਣੇ ਸਮੇਂ ਨੂੰ ਚੰਗੇ ਪਾਸੇ ਲਗਾਉਣ ਦਾ ਯਤਨ ਕਰੇ ਤੇ ਨਾਲ ਹੀ ਉਹਨਾਂ ਔਰਤਾਂ ਲਈ ਵੀ ਕੁਝ ਕਰੇ ਜਿਹੜੀਆਂ ਕਿ ਆਪਣੇ ਘਰੇਲੂ ਜੀਵਨ ਦੇ ਵਿੱਚ ਆਪਣੇ ਘਰ ਤੱਕ ਜਾਂ ਆਪਣੇ ਹੋਰ ਥੋੜ੍ਹੇ ਛੋਟੇ-ਮੋਟੇ ਸ਼ੌਂਕ ਤੱਕ ਸੀਮਤ ਹਨ। ਉਹਨਾਂ ਨੂੰ ਕੁਝ ਅਜਿਹਾ ਪਲੇਟਫਾਰਮ ਦਿੱਤਾ ਜਾਏ ਜਿੱਥੇ ਉਹ ਸਮਾਜ ਲਈ ਤੇ ਆਪਣੇ ਆਪ ਲਈ ਕੁਝ ਚੰਗਾ ਕਰ ਸਕਣ। ਤਾਂ Nari Chetna welfare Society ਨੇ ਜਿੱਥੇ ਇਹਨਾਂ ਔਰਤਾਂ ਦੇ ਸਾਰੀਆਂ ਦੇ ਮਨ ਦੇ ਕਈ ਕੋਨਿਆਂ ਦੇ ਵਿੱਚ ਜੀਣ ਦਾ ਚਾਅ ਤੇ ਉਤਸ਼ਾਹ ਪੈਦਾ ਕੀਤਾ, ਉਥੇ ਨਾਲ ਹੀ ਆਪਣੇ ਇੱਕ ਅਜਿਹੇ ਨਵੇਂ ਮਿਸ਼ਨ ਦੀ ਇੱਕ ਸ਼ੁਰੂਆਤ ਕੀਤੀ, ਜਿਸ ਵਿੱਚ ਕੁਸਮ ਸ਼ਰਮਾ ਜੀ ਦਾ, ਮਧੂ ਸੇਠੀ ਜੀ ਦਾ ਤੇ ਰਮਨ ਸ਼ਰਮਾ ਜੀ ਦਾ ਇੱਕ ਆਰੰਭਲਾ ਦੌਰ ਸੀ ਤੇ ਨਾਲ ਹੀ ਉਸ ਤੋਂ ਬਾਅਦ ਬਾਕੀ ਸਾਥੀ ਰਲਦੇ ਗਏ ਤੇ ਇਸ ਕਾਫਲੇ ਦੇ ਨਾਲ Nari Chetna welfare Society ਦੇ ਵਿੱਚ ਇੱਕ ਨਵੀਂ ਰੂਹ, ਇੱਕ ਨਵੀਂ ਜਾਨ ਭਰੀ ਗਈ। Nari Chetna welfare Society ਦੇ ਸਾਰੇ ਅਹੁਦੇਦਾਰ ਅਤੇ ਮੈਂਬਰ ਲਗਾਤਾਰ ਇੱਕ ਵਿਜ਼ਨ ਤੇ ਮਿਸ਼ਨ ਨਾਲ ਕਦਮ ਦਰ ਕਦਮ ਅੱਗੇ ਵਧ ਰਹੇ ਹਨ ਤੇ ਸਮਾਜ ਦੀ ਬਿਹਤਰੀ ਲਈ ਕੁਝ ਕਰ ਰਹੇ ਹਨ। ਮਿਸਿਸ ਕੁਸਮ ਸ਼ਰਮਾ, ਜੋ ਕਿ ਚੇਅਰਪਰਸਨ ਹਨ, ਸਮਾਜ ਸੇਵੀ ਸੰਸਥਾਵਾਂ ਨਾਲ ਜੁੜੇ ਹਨ, ਰਿਟਾਇਰਡ ਅਧਿਆਪਕ ਹਨ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 26 ਜਨਵਰੀ, 15 ਅਗਸਤ ਨੂੰ ਸਨਮਾਨ ਪ੍ਰਾਪਤ ਕਰ ਚੁੱਕੇ ਹਨ। ਅਜੀਤ ਸਮਾਚਾਰ ਵੱਲੋਂ ਅਤੇ ਸਰਬੱਤ ਦਾ ਭਲਾ ਟਰਸਟ ਵੱਲੋਂ ਵੀ ਆਪ ਨੂੰ ਸਨਮਾਨ ਮਿਲਿਆ ਹੈ। ਤੇ ਅੰਜੂ ਸ਼ਰਮਾ, ਜਿਹੜੇ ਕਿ ਕੁਸ਼ਲ ਢੰਗ ਨਾਲ ਇਸ ਦੀ ਅਗਵਾਈ ਕਰਦੇ ਹੋਏ ਇਸ ਸੰਸਥਾ ਦੇ ਪ੍ਰਧਾਨ ਹਨ, ਨਿਊਜ਼ ਕਵਰੇਜ ਵਿੱਚ ਆਪਣਾ ਯੋਗਦਾਨ ਦਿੰਦੇ ਹਨ। ਸੰਜੂ ਗੁਪਤਾ ਸੁਸਾਇਟੀ ਦੇ ਸਕੱਤਰ ਹਨ। ਸਾਰੇ ਮੈਂਬਰਾਂ ਦਰਮਿਆਨ ਕੋਆਰਡੀਨੇਸ਼ਨ ਰੱਖਣਾ, ਹਰ ਪ੍ਰੋਗਰਾਮ ਦਾ ਸਟੇਜ ਸੰਚਾਲਨ ਬਾਖੂਬੀ ਕਰਦੇ ਹਨ। ਪ੍ਰੋਫੈਸਰ ਕੁਲਜੀਤ ਕੌਰ ਇਸ ਸੰਸਥਾ ਦੇ ਜੁਆਇੰਟ ਸੈਕਟਰੀ ਹਨ ਤੇ ਇਸ ਦੇ ਸਰਗਰਮ ਅਹੁਦੇਦਾਰ ਹਨ। ਅਨੀਤਾ ਬਾਠਲਾ ਬੜੀ ਸੂਝ ਤੇ ਸਮਝਦਾਰੀ ਨਾਲ ਕੈਸ਼ੀਅਰ ਦਾ ਕਾਰਜ ਭਾਗ ਸੰਭਾਲਦੇ ਹਨ। ਰਮਨ ਸ਼ਰਮਾ ਸਹਾਇਕ ਕੈਸ਼ੀਅਰ ਦੇ ਨਾਲ ਨਾਲ ਨਾਰੀ ਚੇਤਨਾ ਵੱਲੋਂ ਅਡਾਪਟ ਕੀਤੀ ਗਈ ਪਾਰਕ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਸ਼੍ਰੀਮਤੀ ਮਧੂ ਸੇਠੀ ਜੀ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਵਿਸ਼ੇਸ਼ ਤੌਰ 'ਤੇ ਦਿਲਚਸਪੀ ਲੈ ਕੇ ਉਸ ਦਾ ਵਿੱਚ ਸਾਡਾ ਸਾਰਿਆਂ ਦਾ ਸਹਿਯੋਗ ਕਰਦੇ ਹਨ ਤੇ ਇਸ ਸੰਸਥਾ ਦੇ ਮੁੱਖ ਸਲਾਹਕਾਰ ਹਨ।
ਸ਼੍ਰੀਮਤੀ ਅਮਰਜੀਤ ਕੌਰ PRO, ਜਿਨ੍ਹਾਂ ਨੂੰ 26 ਜਨਵਰੀ 2025 ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨਿਤ ਕੀਤਾ ਗਿਆ। ਸ਼੍ਰੀਮਤੀ ਪਿੰਕੀ ਬੇਦੀ PRO ਅਤੇ ਯੋਗਾ ਇੰਸਟ੍ਰਕਟਰ, ਉਹ ਵੀ ਆਪਣਾ ਯੋਗਦਾਨ ਇਸ ਵਿੱਚ ਪਾ ਰਹੇ ਹਨ। ਸ਼੍ਰੀਮਤੀ ਨੀਲਮ ਖੁਰਾਣਾ ਨੇ ਵਿਸ਼ੇਸ਼ ਸਹਿਯੋਗ ਦਿੱਤਾ ਹੈ ਤੇ 48,000 ਰੁਪਏ ਦੀ ਰਾਸ਼ੀ PNB ਦੀ CSR scheme ਅਧੀਨ ਪ੍ਰਾਪਤ ਕੀਤੀ। ਖਾਂਬਰਾ ਦੀਆਂ ਸੀਨੀਅਰ ਸਿਟੀਜ਼ਨ ਨੂੰ ਗੁਰਮੁਖੀ ਸਿਖਾਈ, ਮੈਡੀਕਲ ਕੈਂਪ ਅਤੇ ਫਸਟ ਏਡ ਕੈਂਪ ਵਿੱਚ ਵਿਸ਼ੇਸ਼ ਤੌਰ 'ਤੇ ਅਗਵਾਈ ਕੀਤੀ। ਸੀਮਾ ਪੁੰਛੀ ਜੀ, ਕਮਲ ਮਦਾਨ ਜੀ, ਕਾਂਤਾ ਗੁਲਾਟੀ ਜੀ, ਚਾਂਦ ਕਿਰਨ ਜੀ ਆਪਣਾ ਵਿਸ਼ੇਸ਼ ਸਹਿਯੋਗ ਦੇ ਕੇ ਇਸ ਸੰਸਥਾ ਦੀ ਹੋਰ ਜ਼ਿਆਦਾ ਬਿਹਤਰੀ ਵਾਸਤੇ ਉਤਸ਼ਾਹ ਵਧਾ ਰਹੇ ਹਨ ਤੇ ਨਿਰੰਤਰ ਗਤੀਸ਼ੀਲ ਆਪਣਾ ਹਿੱਸਾ ਯੋਗਦਾਨ ਪਾ ਰਹੇ ਹਨ। ਇਹਨਾਂ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਵੀ ਨਾਰੀ ਮੈਂਬਰ ਹਨ ਜਿਨ੍ਹਾਂ ਨੇ ਇਸ ਸੰਸਥਾ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ। ਉਹ ਅੱਗੇ ਆ ਕੇ ਸਮਾਜ ਦੀ ਬਿਹਤਰੀ ਵਾਸਤੇ ਕੁਝ ਕਰਨ ਦਾ ਸਾਨੂੰ ਉਤਸ਼ਾਹ ਦਿੰਦੀਆਂ ਹਨ। ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸੰਸਥਾ 2021 ਤੋਂ ਲੈ ਕੇ 2024 ਤੱਕ ਜਾਂ ਹੁਣ ਤੱਕ ਆਪਣੀ ਸਾਰੀਆਂ ਗਤੀਵਿਧੀਆਂ ਕਰ ਰਹੀ ਹੈ ਤੇ ਇਸ ਵੀਡੀਓ ਵਿੱਚ ਅਸੀਂ ਸਾਰੀਆਂ ਗਤੀਵਿਧੀਆਂ ਵੇਖਣੀਆਂ ਹਨ ਜਿਹੜੀਆਂ ਇਸ ਸੰਸਥਾ ਨੇ ਲਗਾਤਾਰ ਕੀਤੀਆਂ ਹਨ ਤੇ ਇਹਨਾਂ ਸਾਰੀਆਂ ਸਾਥਣਾਂ ਦੇ ਸਹਿਯੋਗ ਨਾਲ ਹੀ ਇਹ ਸੰਸਥਾ, ਇਹ ਸੁਸਾਇਟੀ, Nari Chetna Welfare Society ਅੱਜ ਇੱਕ ਆਪਣੀ ਵੱਖਰੀ ਪਛਾਣ ਰੱਖਦੀ ਹੈ, ਵੱਖਰੇ ਮੁਕਾਮ 'ਤੇ ਖੜ੍ਹੀ ਹੈ ਤੇ ਇਸ ਸਮੇਂ ਲਗਾਤਾਰ ਕੋਈ ਨਾ ਕੋਈ ਪ੍ਰੋਗਰਾਮ ਕਰਵਾ ਕੇ ਆਪਣਾ ਬਣਦਾ ਯੋਗਦਾਨ ਪਾ ਰਹੀ ਹੈ। Nari Chetna Welfare Society ਦਾ ਪਹਿਲਾ ਪ੍ਰੋਗਰਾਮ 1 ਜਨਵਰੀ 2022 ਨੂੰ ਨਵੇਂ ਵਰ੍ਹੇ ਨੂੰ ਖੁਸ਼ ਆਮਦੀਦ ਕਹਿਣ ਲਈ ਏਕ ਸ਼ਾਮ ਕਾਨ੍ਹਾ ਜੀ ਕੇ ਨਾਮ ਕਰਵਾਇਆ ਗਿਆ। ਉਪਰੰਤ ਸਮਾਜ ਭਲਾਈ ਦੇ ਕੰਮਾਂ ਲਈ ਰੇਲਵੇ ਸਟੇਸ਼ਨ ਤੇ ਬੇਘਰੇ ਲੋਕਾਂ ਨੂੰ ਹੱਡ ਚੀਰਵੀਂ ਠੰਡ ਵਿੱਚ ਗਰਮ ਕੱਪੜੇ ਤੇ ਕੰਬਲ ਵੰਡੇ ਗਏ। ਨੰਨੇ ਮੁੰਨੇ ਬੱਚਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਬਹੁਤ ਸਾਰੇ ਖਾਣ ਪੀਣ ਦਾ ਸਮਾਨ ਦੇਣ ਦੀ ਰਵਾਇਤ ਵੀ ਹੋਈ। ਸ਼੍ਰੀਮਤੀ ਨੀਤਾ ਬਾਠਲਾ ਜੀ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਛੋਟੇ ਬੱਚਿਆਂ ਨੂੰ ਖਾਣ ਪੀਣ ਦਾ ਸਮਾਨ ਤੇ ਵਸਤੂਆਂ ਵੰਡੀਆਂ ਗਈਆਂ।
ਅੱਗ ਲੱਗਣ ਨਾਲ ਪ੍ਰਭਾਵਿਤ ਹੋਏ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਵਿੱਚ ਰਾਸ਼ਨ, ਕੱਪੜੇ, ਬਰਤਨ ਤੇ ਘਰੇਲੂ ਜ਼ਰੂਰਤਾਂ ਦਾ ਸਮਾਨ ਵੰਡ ਕੇ Nari Chetna welfare Society ਨੇ ਸਮੇਂ-ਸਮੇਂ ਆਪਣਾ ਫਰਜ਼ ਨਿਭਾਇਆ। 1 ਮਈ, ਜੋ ਕਿ ਅੰਤਰਰਾਸ਼ਟਰੀ ਲੇਬਰ ਡੇ ਹੈ, ਉਹ ਵੀ ਨਾਰੀ ਚੇਤਨਾ ਮੈਂਬਰ ਘਰੇਲੂ ਕੰਮਕਾਰ ਵਿੱਚ ਸਹਾਇਕ ਔਰਤਾਂ ਨੂੰ ਰਾਸ਼ਨ ਤੇ ਹੋਰ ਖਾਣ ਪੀਣ ਦੀ ਸਮੱਗਰੀ ਦੇ ਕੇ ਮਨਾਉਂਦੇ ਹਨ। 1 ਮਈ 2022, 2023, 2024 ਵਿੱਚ ਲਗਾਤਾਰ ਇਹ ਰਵਾਇਤ ਜਾਰੀ ਰਹੀ। ਇਸ ਨੇਕ ਕੰਮ ਵਿੱਚ ਸਭ ਮੈਂਬਰ ਵੱਧ ਚੜ੍ਹ ਕੇ ਭਾਗ ਲੈਂਦੇ ਹਨ। ਸਮੇਂ-ਸਮੇਂ ਤੇ ਲੋੜਵੰਦ ਬੱਚਿਆਂ ਨੂੰ ਸਲੱਮ ਏਰੀਆ ਵਿੱਚ ਜਾ ਕੇ ਖਾਸ ਦਿਨ ਦਿਹਾੜ ਤੇ ਖਾਣ ਪੀਣ ਦੀਆਂ ਚੀਜ਼ਾਂ ਤੇ ਕੱਪੜੇ ਅਕਸਰ ਵੰਡੇ ਜਾਂਦੇ ਹਨ। Nari Chetna welfare Society ਨੇ ਹਮੇਸ਼ਾ ਇੱਕ ਸੁਪਨਾ ਲਿਆ ਹੈ ਸਮਾਜ ਨੂੰ ਬਿਹਤਰ ਬਣਾਉਣ ਦਾ। ਵਾਤਾਵਰਨ ਦੀ ਸਾਂਭ ਸੰਭਾਲ ਲਈ ਪੌਦੇ ਲਾ ਕੇ ਤੇ ਪਾਣੀ ਦੀ ਸੰਭਾਲ ਸੰਬੰਧੀ ਔਰਤਾਂ ਨੂੰ ਜਾਗਰੂਕ ਕਰਕੇ ਸਮੇਂ-ਸਮੇਂ ਸੁਚੇਤ ਕੀਤਾ ਜਾਂਦਾ ਹੈ ਤੇ ਮੈਡੀਕਲ ਕੈਂਪ ਲਗਾ ਕੇ ਵੀ ਔਰਤਾਂ ਦੀ ਸਿਹਤ ਸੰਬੰਧੀ ਜਾਗਰਤੀ ਪੈਦਾ ਕੀਤੀ ਜਾਂਦੀ ਹੈ। Nari Chetna welfare Society ਇੱਕ ਅਜਿਹੀ ਸੰਸਥਾ ਹੈ ਜਿਸ ਨੇ ਸਮਾਜ ਸੁਧਾਰ ਦੇ ਅਨੇਕਾਂ ਕਾਰਜ ਕੀਤੇ, ਜਿਨ੍ਹਾਂ ਦੇ ਵਿੱਚ ਸਿਲਾਈ ਕਢਾਈ ਸਿਖਾਉਣਾ ਇੱਕ ਅਹਿਮ ਕੰਮ ਹੈ ਤੇ ਸਿਲਾਈ ਸਿਖਾਉਣ ਵਾਸਤੇ Nari Chetna welfare Society ਨੇ ਇੱਕ ਸੁਪਨਾ ਲਿਆ ਉਹਨਾਂ ਧੀਆਂ ਅਤੇ ਔਰਤਾਂ ਦੀ ਮਦਦ ਲਈ ਅੱਗੇ ਆਉਣ ਦਾ, ਜਿਹੜੀਆਂ ਆਤਮ ਨਿਰਭਰ ਹੋਣਾ ਚਾਹੁੰਦੀਆਂ ਹਨ, ਪਰ ਉਹਨਾਂ ਦੇ ਆਰਥਿਕ ਸਾਧਨ ਸੀਮਤ ਹਨ। ਇਸ ਸੰਸਥਾ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਆਪਣੀ ਹਿੰਮਤ, ਲਗਨ ਅਤੇ ਮਿਹਨਤ ਨਾਲ 11 ਸਿਲਾਈ ਸੈਂਟਰਾਂ ਰਾਹੀਂ ਅਨੇਕਾਂ ਹੀ ਲੜਕੀਆਂ ਨੂੰ ਸਿਲਾਈ ਦਾ ਹੁਨਰ ਸਿਖਾਇਆ। ਇਸ ਨੇਕ ਕੰਮ ਲਈ ਉਹਨਾਂ ਨੇ ਆਪਣੀ ਮਨ ਦੀਆਂ ਅਜਿਹੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ, ਜਿਨ੍ਹਾਂ ਵਿੱਚ ਉਹ ਸਮਾਜ ਲਈ ਕੁਝ ਚੰਗਾ ਕਰ ਵਿਖਾਉਣਾ ਚਾਹੁੰਦੀਆਂ ਸਨ। ਲੜਕੀਆਂ ਆਪਣੇ ਬਣਾਏ ਹੋਏ ਬਲਾਊਜ਼, ਕੁੜਤੇ ਤੇ ਹੋਰ ਕੱਪੜੇ ਵੇਖ ਕੇ ਆਪਣੇ ਉੱਤੇ ਮਾਣ ਕਰਦੀਆਂ ਹਨ ਤੇ ਉਹਨਾਂ ਨੂੰ ਇੰਝ ਲੱਗਦਾ ਹੈ ਜਿਵੇਂ ਉਹਨਾਂ ਨੇ ਇੱਕ ਬਹੁਤ ਵੱਡਾ ਆਪਣਾ ਸੁਪਨਾ ਪੂਰਾ ਕਰ ਲਿਆ ਹੈ, ਕਿਉਂਕਿ Nari Chetna welfare Society ਦੇ ਅਧੀਨ ਜਦੋਂ ਉਹ ਸਿਲਾਈ ਸਿੱਖ ਕੇ ਆਪਣੇ ਆਪ ਨੂੰ ਹੁਨਰਮੰਦ ਕਰਕੇ ਸਰਟੀਫਿਕੇਟ ਹਾਸਲ ਕਰਦੀਆਂ ਹਨ, ਤਾਂ ਉਹਨਾਂ ਦੀਆਂ ਅੱਖਾਂ ਦੀ ਚਮਕ ਵੇਖਣ ਵਾਲੀ ਹੁੰਦੀ ਹੈ, ਕਿਉਂਕਿ ਅਜਿਹੀਆਂ ਧੀਆਂ ਜਿਨ੍ਹਾਂ ਦੇ ਘਰ ਵਿੱਚ ਬਹੁਤ ਘੱਟ ਸਾਧਨ ਹਨ ਕਮਾਈ ਦੇ, ਉਹਨਾਂ ਧੀਆਂ ਵਾਸਤੇ ਵੱਡੇ ਵੱਡੇ ਸਾਡੇ ਜਿਹੜੇ ਮਹਿਮਾਨ ਹਨ, ਉਹਨਾਂ ਦੇ ਹੱਥੋਂ ਸਰਟੀਫਿਕੇਟ ਲੈਣਾ ਆਪਣੇ ਆਪ ਦੇ ਵਿੱਚ ਇੱਕ ਮਾਣ ਦੀ ਗੱਲ ਹੈ। ਤੇ Nari Chetna welfare Society ਦੇ ਹਰ ਅਹੁਦੇਦਾਰ ਤੇ ਹਰ ਮੈਂਬਰ ਨੇ ਇਹ ਸੋਚਿਆ ਹੈ ਕਿ ਅਜਿਹੇ ਲੋੜਵੰਦ ਬੱਚਿਆਂ ਦੀ ਮਦਦ ਕਰਨੀ ਹੈ, ਜਿਹੜੇ ਆਪਣੇ ਬਣਾਏ ਹੋਏ ਕੱਪੜੇ ਵੇਖ ਕੇ, ਆਪਣੀਆਂ ਕੀਤੀਆਂ ਹੋਈਆਂ ਕਢਾਈਆਂ ਵੇਖ ਕੇ ਖੁਸ਼ੀ ਦਾ ਅਹਿਸਾਸ ਕਰਦੇ ਹਨ ਤੇ Nari Chetna Welfare Society ਅਜਿਹੇ ਕਾਰਜ ਕਰਨ ਲਈ ਲਗਾਤਾਰ ਯਤਨਸ਼ੀਲ ਰਹਿੰਦੀ ਹੈ ਤੇ ਭਵਿੱਖ ਵਿੱਚ ਵੀ ਰਹੇਗੀ। ਤੇ ਬਹੁਤ ਸਾਰੇ ਹੱਥ ਮਦਦ ਵਾਸਤੇ ਅੱਗੇ ਵੀ ਆਉਂਦੇ ਹਨ, ਜਿਨ੍ਹਾਂ ਨੇ ਇਹਨਾਂ ਨੇਕ ਕੰਮਾਂ ਵਾਸਤੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਵੱਲੋਂ ਮਦਦ ਕੀਤੀ ਹੈ। ਮੈਂ ਕੁਝ ਨਾਮ ਇੱਥੇ ਦੱਸਾਂਗੀ, ਜਿਨ੍ਹਾਂ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ jalandhar ਮੰਡਲ ਵੱਲੋਂ ਸਿਲਾਈ ਮਸ਼ੀਨਾਂ ਭੇਟ ਕੀਤੀਆਂ ਗਈਆਂ। ਪ੍ਰਸਿੱਧ ਉਦਯੋਗਪਤੀ ਕਾਰੋਬਾਰੀ ਸੁਖੀ ਬਾਠ ਜੀ, ਜਿਹੜੇ ਕਿ ਕੈਨੇਡਾ ਤੋਂ ਆਏ ਸਨ, ਉਹਨਾਂ ਨੇ ਵੀ ਇਸ ਸੰਸਥਾ ਦੀ ਮਦਦ ਕੀਤੀ। ਮਿਸਿਸ ਰਜਨੀ ਸ਼ਰਮਾ ਜੀ, ਮਿਸਿਸ ਨੀਨਾ ਡੋਗਰਾ ਨੇ, ਮਿਸਿਸ ਚਾਂਦ ਮਹਾਜਨ ਨੇ ਤੇ ਅਨੇਕਾਂ ਹੋਰ ਸ਼ਖਸੀਅਤਾਂ ਨੇ ਆਪਣੇ ਕਰ ਕਮਲਾਂ ਰਾਹੀਂ ਇਸ ਸੰਸਥਾ ਨੂੰ ਮਦਦ ਦੇ ਕੇ ਇਸ ਦਾ ਮਾਣ ਵਧਾਇਆ ਹੈ। ਤੇ ਭਵਿੱਖ ਵਿੱਚ ਵੀ ਸਾਨੂੰ ਆਸਾਂ ਹਨ ਕਿ ਬਹੁਤ ਸਾਰੇ ਅਜਿਹੇ ਹੱਥ ਸਮਾਜ ਦੇ ਅੱਗੇ ਆਉਣਗੇ, ਜਿਹੜੇ Nari Chetna Welfare Society ਦੇ ਜੋਸ਼, ਜਜ਼ਬੇ ਤੇ ਜਨੂੰਨ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕਰਨਗੇ। ਔਰਤਾਂ ਨੂੰ ਅੱਖਰ ਗਿਆਨ ਕਰਵਾ ਕੇ ਪੜ੍ਹਨ ਯੋਗ ਬਣਾਉਣਾ ਵੀ Nari Chetna Welfare Society ਦਾ ਮਿਸ਼ਨ ਹੈ। ਇਸ ਸੰਬੰਧੀ ਪਿੰਡ ਖਾਂਬਰਾ ਵਿੱਚ ਵੀ ਔਰਤਾਂ ਨੂੰ ਅੱਖਰ ਗਿਆਨ ਕਰਵਾਉਣ ਵਾਸਤੇ ਵਿਸ਼ੇਸ਼ ਯਤਨ ਕੀਤੇ ਗਏ ਤੇ ਉਹਨਾਂ ਔਰਤਾਂ ਨੂੰ ਜਿੱਥੇ ਗੁਰਮੁਖੀ ਪੜ੍ਹਨਾ ਸਿਖਾਇਆ, ਨਾਲ ਉਹਨਾਂ ਨੂੰ ਹਿੰਦੀ ਦੇ ਅੱਖਰਾਂ ਦਾ ਗਿਆਨ ਵੀ ਕਰਾਇਆ ਗਿਆ ਤੇ ਉਹਨਾਂ ਨੂੰ ਬਹੁਤ ਹੀ ਮੋਹ ਤੇ ਪਿਆਰ ਨਾਲ ਪੜ੍ਹਾਉਂਦਿਆਂ ਹੋਇਆਂ ਇੱਕ ਨਵੀਂ ਖੁਸ਼ੀ ਤੇ ਤਸੱਲੀ ਦਾ ਅਨੁਭਵ ਇਹਨਾਂ ਸਾਰੇ ਮੈਂਬਰਾਂ ਨੇ ਮਹਿਸੂਸ ਕੀਤਾ। ਤੇ ਉਹਨਾਂ ਔਰਤਾਂ ਨੂੰ ਅੱਖਰ ਗਿਆਨ ਦੇਣ ਤੋਂ ਬਾਅਦ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਉਹਨਾਂ ਨੂੰ ਇਨਾਮ ਦੇ ਕੇ ਉਹਨਾਂ ਦੇ ਜੀਵਨ ਵਿੱਚ ਇੱਕ ਨਵੀਂ ਚੇਤਨਾ ਪੈਦਾ ਕੀਤੀ। ਇਹਨਾਂ ਔਰਤਾਂ ਨੇ ਆਪਣੇ ਸ਼ਾਇਦ ਕਦੀ ਸੋਚਿਆ ਵੀ ਨਹੀਂ ਹੋਏਗਾ ਕਿ ਉਹਨਾਂ ਨੂੰ ਅੱਖਰ ਪੜ੍ਹਨੇ ਆ ਜਾਣਗੇ, ਪਰ Nari Chetna Welfare Society ਦੀਆਂ ਹੋਣਹਾਰ ਔਰਤਾਂ ਨੇ, ਜਿਹੜੀਆਂ ਕਿ ਖੁਦ ਜੀਵਨ ਦਾ ਇਸ ਇੱਕ ਮਿਸ਼ਨ ਲੈ ਕੇ ਚੱਲੀਆਂ ਹਨ ਕਿ ਉਹਨਾਂ ਨੇ ਨਾਰੀ ਲਈ ਕੁਝ ਵੱਖਰਾ ਕਰਨਾ ਹੈ, ਉਹਨਾਂ ਨੂੰ ਅਜੀਬ ਤਰ੍ਹਾਂ ਦੀ ਖੁਸ਼ੀ ਅਤੇ ਤਸੱਲੀ ਦਾ ਅਨੁਭਵ ਹੋਇਆ ਤੇ ਉਹਨਾਂ ਨੇ ਇਹਨਾਂ ਔਰਤਾਂ ਨੂੰ ਅੱਖਰ ਗਿਆਨ ਕਰਾ ਕੇ ਇੱਕ ਆਪਣਾ ਫਰਜ਼ ਪੂਰਾ ਕੀਤਾ। Nari Chetna Welfare Society ਵੱਲੋਂ ਹਰ ਵਰ੍ਹੇ ਮਾਰਚ ਦਾ ਮਹੀਨਾ ਬੜੇ ਜੋਸ਼ੋ ਖਰੋਸ਼ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਜਿੱਥੇ ਮੁੱਖ ਮਹਿਮਾਨ ਵਜੋਂ ਬਹੁਤ ਮਹੱਤਵਪੂਰਨ ਔਰਤ ਸ਼ਖਸੀਅਤਾਂ ਨੂੰ ਬੁਲਾਇਆ ਜਾਂਦਾ ਹੈ, ਉੱਥੇ ਨਾਲ ਹੀ Nari Chetna Welfare Society ਵੱਲੋਂ ਚਲਾਏ ਜਾ ਰਹੇ ਸਿਲਾਈ ਸੈਂਟਰਾਂ ਵਿੱਚ ਲੜਕੀਆਂ ਵੱਲੋਂ ਖੁਦ ਤਿਆਰ ਕੀਤੇ ਥੈਲੇ, ਰੁਮਾਲ ਅਤੇ ਹੋਰ ਡਿਜ਼ਾਈਨਰ ਵਸਤੂਆਂ ਦੀ ਐਗਜ਼ੀਬਿਸ਼ਨ ਲਗਾਈ ਜਾਂਦੀ ਹੈ, ਤਾਂ ਜੋ ਉਹਨਾਂ ਦਾ ਉਤਸ਼ਾਹ ਵਧਾਇਆ ਜਾ ਸਕੇ। 2024 ਵਿੱਚ ਡੇਵੀਏਟ ਵਿਖੇ ਇਹ ਦਿਨ ਬੜੀ ਉਤਸ਼ਾਹ ਨਾਲ ਮਨਾਇਆ ਗਿਆ। ਡਾਕਟਰ ਸ਼ਰੂਤੀ ਸ਼ੁਕਲਾ ਮੁੱਖ ਮਹਿਮਾਨ ਵਜੋਂ ਆਏ। ਇਸ ਮੌਕੇ ਸੱਭਿਆਚਾਰਕ ਪ੍ਰੋਗਰਾਮ ਅਤੇ ਹੋਰ ਪ੍ਰਮੁੱਖ ਪ੍ਰੋਗਰਾਮ ਕਰਵਾਏ ਗਏ ਤੇ ਔਰਤ ਸ਼ਖਸੀਅਤਾਂ ਨੂੰ ਸਨਮਾਨ ਵੀ ਕੀਤਾ ਗਿਆ। 2023 ਵਿੱਚ HMV Jalandhar ਵਿਖੇ IPS Mrs Vatsala Gupta ਤੇ PCS Gursimranjit Kaur ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਕਰਨ ਵਾਲੀਆਂ 14 ਔਰਤਾਂ ਦਾ ਸਨਮਾਨ ਵੀ ਕੀਤਾ ਗਿਆ ਤੇ ਨਾਲ ਹੀ ਲੜਕੀਆਂ ਵੱਲੋਂ ਤਿਆਰ ਕੀਤੇ ਸਮਾਨ ਦੀ ਐਗਜ਼ੀਬਿਸ਼ਨ ਵੀ ਲਗਾਈ ਗਈ। ਇਸ ਦਿਨ ਔਰਤਾਂ ਲਈ ਤਾਂ ਇਹ ਯਾਦਗਾਰੀ ਸੀ, ਨਾਲ ਹੀ ਮੁੱਖ ਮਹਿਮਾਨ ਵੀ ਇਸ ਪ੍ਰੋਗਰਾਮ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਕੇ ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਦੇ ਇੱਕ ਅਹਿਮ ਕਦਮ ਦੀ ਸ਼ਲਾਘਾ ਕੀਤੀ। ਇਸ ਦੇ ਨਾਲ ਹੀ 2022 ਦੇ ਵਿੱਚ ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਨੇ ਲਗਾਤਾਰ ਆਪਣੇ ਪ੍ਰਣ ਕੀਤਾ ਕਿ ਉਹ ਇਹ ਮਹਿਲਾ ਦਿਵਸ ਮਨਾਉਂਦੇ ਰਹਿਣਗੇ ਤੇ ਔਰਤ ਸ਼ਖਸੀਅਤਾਂ ਨੂੰ ਸਨਮਾਨਿਤ ਕਰਦੇ ਰਹਿਣਗੇ ਤੇ ਇਹ ਸੱਚ ਕਰ ਵਿਖਾਇਆ। 2022 ਵਾਲੇ ਇਸ ਪ੍ਰੋਗਰਾਮ ਦੀ ਝਲਕ ਦੇਖੀਏ ਤਾਂ ਉਸ ਵੇਲੇ ਬੀਬੀ ਪ੍ਰਕਾਸ਼ ਕੌਰ, ਜਿਹੜੇ ਕਿ ਪਦਮ ਸ਼੍ਰੀ ਸਨ ਤੇ ਯੂਨੀਕ ਹੋਮ ਜਲੰਧਰ ਦੇ ਪ੍ਰੈਜ਼ੀਡੈਂਟ, ਉਹਨਾਂ ਨੂੰ ਅਤੇ ਸ਼੍ਰੀਮਤੀ ਆਸ਼ਿਕਾ ਜੈਨ, ADC urban development Jalandhar ਅਤੇ ਚਾਂਦ ਗੁਪਤਾ ਜੀ, ਜਿਹੜੇ ਕਿ ਸੋਸ਼ਲ ਵਰਕਰ ਸਨ, ਉਹਨਾਂ ਨੂੰ ਉਸ ਮੌਕੇ ਬੁਲਾਇਆ ਗਿਆ ਸੀ ਜਦੋਂ 2022 ਦੇ ਵਿੱਚ ਪਹਿਲਾ ਮਹਿਲਾ ਜਿਹੜਾ ਦਿਵਸ ਆ ਉਹ ਮਨਾਇਆ ਗਿਆ। ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਵੱਲੋਂ ਮਨਾਏ ਗਏ ਇਸ ਪਹਿਲੇ ਪ੍ਰੋਗਰਾਮ ਦੇ ਵਿੱਚ ਸੀਨੀਅਰ ਸਿਟੀਜ਼ਨ ਔਰਤਾਂ ਦਾ ਸਨਮਾਨ ਕੀਤਾ ਗਿਆ, ਜਿਹੜੀਆਂ ਕਿ ਦੂਜਿਆਂ ਵਾਸਤੇ ਪ੍ਰੇਰਨਾ ਸਰੋਤ ਹਨ ਤੇ ਜਿਨ੍ਹਾਂ ਨੇ ਜ਼ਿੰਦਗੀ ਦੀ ਇੱਕ ਪਾਰੀ ਬੜੀ ਖੂਬਸੂਰਤੀ ਨਾਲ ਆਪਣੀ ਪੂਰੀ ਕਰ ਲਈ ਤੇ ਦੂਸਰਿਆਂ ਵਾਸਤੇ ਮਾਰਗਦਰਸ਼ਨ ਕਰ ਰਹੀਆਂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨਾਲ ਹੀ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤੇ ਗਏ ਤੇ ਔਰਤਾਂ ਲਈ ਇਹ ਪ੍ਰੋਗਰਾਮ ਬਹੁਤ ਉਤਸ਼ਾਹ ਭਰਪੂਰ ਪ੍ਰੋਗਰਾਮ ਸੀ। ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਵੱਲੋਂ ਤੀਆਂ ਦਾ ਤਿਉਹਾਰ ਵੀ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਲਗਭਗ 4 ਵਰ੍ਹਿਆਂ ਤੋਂ ਇਹ ਤੀਆਂ ਦਾ ਮੇਲਾ ਵੱਖ-ਵੱਖ ਜਗ੍ਹਾ 'ਤੇ ਮਨਾਇਆ ਜਾਂਦਾ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੂੰ ਬਤੌਰ ਮਹਿਮਾਨ ਬੁਲਾਇਆ ਜਾਂਦਾ ਹੈ ਤੇ ਸਾਡੀਆਂ ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਦੀਆਂ ਮੈਂਬਰ ਵੱਧ ਚੜ੍ਹ ਕੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਹਿੱਸਾ ਲੈਂਦੀਆਂ ਹਨ, ਜਿਨ੍ਹਾਂ ਵਿੱਚ ਗਿੱਧਾ, ਲੋਕ ਗੀਤ, ਬੋਲੀਆਂ ਤੇ ਹੋਰ ਕਈ ਇਸ ਤਰ੍ਹਾਂ ਦੀਆਂ ਸੱਭਿਆਚਾਰਕ ਝਲਕਾਂ ਦਿਖਾਈਆਂ ਜਾਂਦੀਆਂ ਹਨ। ਇਸ ਦੇ ਵਿੱਚ ਮੁੱਖ ਤੌਰ 'ਤੇ ਮਹਿਮਾਨ ਆ ਚੁੱਕੇ ਹਨ ਪਰਮਿੰਦਰ ਕੌਰ ਚੰਨੀ ਜੀ, ਅਨੁਦੀਪ ਕੌਰ ਜੀ, ਜਿਹੜੇ ਕਿ 2024 ਦੇ ਤੀਆਂ ਦੇ ਮੇਲੇ ਵਿੱਚ ਬਤੌਰ ਮੁੱਖ ਮਹਿਮਾਨ ਆਏ ਸਨ ਤੇ ਇਸ Nari Chetna welfare society ਦੀਆਂ ਮੈਂਬਰਾਂ ਨੇ ਗਾ ਕੇ, ਨੱਚ ਕੇ, ਹੱਸ ਕੇ ਤੇ ਗਿੱਧਾ ਪਾ ਕੇ ਇਸ ਨੂੰ ਬਹੁਤ ਹੀ ਚਾਅ ਤੇ ਉਤਸ਼ਾਹ ਨਾਲ ਮਨਾਇਆ ਸੀ ਤੇ ਇੰਜ ਲੱਗ ਰਿਹਾ ਸੀ ਜਿਵੇਂ ਪੰਜਾਬ ਦਾ ਉਹ ਰੰਗੀਨ ਸੱਭਿਆਚਾਰ ਇੱਕ ਵਾਰ ਫਿਰ ਸਾਡੀਆਂ ਨਜ਼ਰਾਂ ਸਾਹਮਣੇ ਸਾਕਾਰ ਹੋ ਗਿਆ ਤੇ ਛੋਟੇ ਬੱਚਿਆਂ ਅੰਦਰ ਵੀ ਇਹ ਭਾਵਨਾ ਪੈਦਾ ਕੀਤੀ ਗਈ ਕਿ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹਿਣ। 2023 ਦੇ ਵਿੱਚ ਵੀ ਇਹ ਮੇਲਾ ਬੜੇ ਉਤਸ਼ਾਹ ਨਾਲ ਤੀਆਂ ਦਾ ਮਨਾਇਆ ਗਿਆ ਸੀ, ਜਿਸ ਵਿੱਚ ਰੰਗ ਬਰੰਗੇ ਪਹਿਰਾਵਿਆਂ 'ਚ ਸਜੀਆਂ ਹੋਈਆਂ ਮੁਟਿਆਰਾਂ, Nari Chetna welfare Society ਦੀਆਂ ਮੈਂਬਰ ਨੇ ਆਪਣੇ ਆਪਣੇ ਹੁਨਰ ਦਾ ਇਸ ਵਿੱਚ ਪ੍ਰਦਰਸ਼ਨ ਕਰਕੇ ਪੰਜਾਬੀ ਸੱਭਿਆਚਾਰ ਦੀਆਂ ਝਲਕਾਂ ਨੂੰ ਜਿੰਦਾ ਕੀਤਾ। ਇਸੇ ਤਰ੍ਹਾਂ ਹੀ 2022 ਦੇ ਵਿੱਚ ਵੀ ਤੀਆਂ ਤੀਜ ਦੀਆਂ ਬਹੁਤ ਹੀ ਉਤਸ਼ਾਹ ਤੇ ਜੋਸ਼ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਬਾਬਾ ਹੈਨਰੀ ਜੀ ਦੀ ਮਿਸਿਸ ਨੇ ਮੁੱਖ ਤੌਰ 'ਤੇ ਮਹਿਮਾਨ ਦੇ ਤੌਰ 'ਤੇ ਆਪਣੀ ਸ਼ਿਰਕਤ ਕੀਤੀ ਤੇ ਸਾਰਿਆਂ ਦਾ ਮਾਣ ਵਧਾਇਆ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਛੋਟੇ ਬੱਚਿਆਂ ਨੂੰ ਵੀ ਮੌਕਾ ਦਿੱਤਾ ਗਿਆ ਕਿ ਉਹ ਆਪਣੇ ਸੱਭਿਆਚਾਰ ਦੀਆਂ ਝਲਕਾਂ ਪੇਸ਼ ਕਰਨ, ਉੱਥੇ ਜਿਹੜੀ ਸਾਡੀਆਂ ਨੌਜਵਾਨ ਮੁਟਿਆਰਾਂ ਹਨ ਜਾਂ ਸਾਡੀਆਂ ਉਹ ਔਰਤਾਂ ਜਿਨ੍ਹਾਂ ਨੇ ਘਰਾਂ ਦੇ ਵਿੱਚ ਆਪਣਾ ਆਪਣੇ ਜ਼ਿੰਮੇਵਾਰੀਆਂ ਸੰਭਾਲੀਆਂ ਹਨ, ਉਹ ਵੀ ਮੰਚ 'ਤੇ ਆ ਕੇ ਉਹਨਾਂ ਨੇ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਤੇ ਮਿਸ ਤੀਆਂ ਦੀ ਤੀਜ ਦੀਆਂ ਰਾਣੀਆਂ ਬਣੀਆਂ, ਜਿਹੜਾ ਕਿ ਇੱਕ ਬਹੁਤ ਹੀ ਆਕਰਸ਼ਣ ਦਾ ਵਿਸ਼ਾ ਸੀ। ਤੇ ਇਸ ਮੌਕੇ ਇਹਨਾਂ ਦੇ ਕੋਲੋਂ ਵਿਸ਼ੇਸ਼ ਕੰਮ ਵੀ ਕਰਵਾ ਕੇ ਦੇਖੇ ਗਏ ਕਿ ਇਹ ਘਰੇਲੂ ਜਿਹੜੇ ਕੰਮ ਹਨ ਉਹਨਾਂ ਵਿੱਚ ਕਿੰਨੀਆਂ ਕੁ ਨਿਪੁੰਨ ਹਨ। ਤੇ ਇਸ ਸਾਰੇ ਮੌਕੇ ਦੇ ਵਿੱਚ ਜਿੱਥੇ ਇੱਕ ਔਰਤਾਂ ਦੇ ਅੰਦਰ ਇੱਕ ਨੱਚ ਗਾ ਕੇ ਆਪਣੇ ਪ੍ਰਗਟ ਕਰਨ ਦਾ ਹੁਨਰ ਵੇਖਿਆ ਗਿਆ, ਨਾਲ ਹੀ ਉਹਨਾਂ ਨੂੰ ਘਰੇਲੂ ਕੰਮਕਾਜ ਦਾ ਵੀ ਗੁਰ ਵੇਖਿਆ ਗਿਆ, ਜਿਵੇਂ ਤੰਦੂਰ 'ਤੇ ਰੋਟੀਆਂ ਕਿਵੇਂ ਪਕਾਉਣੀਆਂ ਹਨ ਜਾਂ ਚਰਖਾ ਕਿਵੇਂ ਕੱਤਣਾ ਹੈ, ਸਾਗ ਕਿਵੇਂ ਕੱਟਣਾ ਹੈ ਤੇ ਘਰੇਲੂ ਕੰਮਕਾਰਾਂ ਵਿੱਚ ਮੁਹਾਰਤ ਵੀ ਪਰਖੀ ਗਈ, ਛੱਜ ਵਿੱਚ ਕਿਵੇਂ ਛੱਟਣਾ ਹੈ, ਇਹ ਸਾਰੀਆਂ ਮੁਹਾਰਤ ਪਰਖੀ ਗਈ। ਤੇ ਤੀਆਂ ਦਾ ਮੇਲਾ ਜਿਹੜਾ ਸੀ ਇਹ ਯਾਦਗਾਰੀ ਹੋ ਨਿਬੜਦਾ ਹੈ ਹਰ ਵਰ੍ਹੇ, ਜਿਹੜਾ ਕਿ Nari Chetna welfare Society ਵੱਲੋਂ ਮਨਾਇਆ ਜਾਂਦਾ ਹੈ। ਉਮੀਦ ਵੀ ਹੈ ਤੇ ਵਿਸ਼ਵਾਸ ਵੀ ਹੈ ਕਿ Nari Chetna welfare Society ਭਵਿੱਖ ਵਿੱਚ ਵੀ ਇਸ ਤਰ੍ਹਾਂ ਹੀ ਸਮਾਜ ਸੇਵਾ ਦੇ ਕਾਰਜਾਂ ਵਿੱਚ ਲੱਗੀ ਰਹੇਗੀ।